ਤਾਂ ਦੱਸ ਦਈਏ ਕਿ ਵੱਡੀ ਖਬਰ ਰੂਪਨਗਰ ਜੇਲ੍ਹ ਤੋਂ ਸਾਹਮਣੇ ਆਈ, ਜਿੱਥੇ ਇੱਕ ਹਵਾਲਾਤੀ ਵਿਅਕਤੀ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਜਾਂਦੀ ਹੈ, ਜਿਹੜਾ ਪਿਛਲੇ 14 ਮਹੀਨੇ ਤੋਂ ਐਨਡੀਪੀਐਸ ਮਾਮਲੇ ਤਹਿਤ ਜੇਲ੍ਹ ਵਿੱਚ ਬੰਦ ਸੀ। ਪਰਿਵਾਰਕ ਮੈਂਬਰਾਂ ਨੇ ਜੇਲ੍ਹ ਪ੍ਰਸ਼ਾਸਨ ਤੇ ਲਗਾਏ ਵੱਡੇ ਆਰੋਪ ਤੇ ਕਿਹਾ ਕਿ ਉਸ ਨਾਲ ਜੇਲ੍ਹ ਅੰਦਰ ਕੁੱਟਮਾਰ ਕੀਤੀ ਗਈ ਹੈ ਅਤੇ ਉਸ ਨੂੰ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਦੱਸ ਦਈਏ ਕਿ ਉਸ ਵਿਅਕਤੀ ਨੂੰ ਸਿਵਲ ਹਸਪਤਾਲ ਰੂਪਨਗਰ ਵੀ ਲਿਆਇਆ ਗਿਆ, ਪਰ ਡਾਕਟਰਾਂ ਵੱਲੋਂ ਚੈੱਕ ਕਰਨ ਦੌਰਾਨ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਹੁਣ ਪਰਿਵਾਰਕ ਵੱਲੋਂ ਵੱਡੇ ਆਰੋਪ ਜੇਲ੍ਹ ਪ੍ਰਸ਼ਾਸਨ ਤੇ ਲਗਾਏ ਜਾ ਰਹੇ ਨੇ। ਮ੍ਰਿਤਕ ਦੀ ਪਤਨੀ ਦਾ ਵੀ ਇਹੀ ਕਹਿਣਾ ਹੈ ਕਿ ਜੇਲ੍ਹ ਪ੍ਰਸ਼ਾਸਨ ਵੱਲੋਂ ਉਸ ਨਾਲ ਧੱਕਾ ਕੀਤਾ ਗਿਆ ਹੈ ਅਤੇ ਉਸ ਨੂੰ ਕੁੱਟ-ਕੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਬਾਕੀ ਦੀ ਗੱਲਬਾਤ ਤੁਸੀਂ ਪਰਿਵਾਰਕ ਮੈਂਬਰਾਂ ਤੋਂ ਸੁਣ ਸਕਦੇ ਹੋ। ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉੱਚ ਅਧਿਕਾਰੀਆਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਸੱਚਾਈ ਨਿਕਲ ਕੇ ਸਾਹਮਣੇ ਆ ਸਕੇ।
ਰਾਤੀ ਇਹਦਾ ਚਾਚੇ ਦਾ ਨਾਮ ਲੈਤਾ ਵੀ ਅਸੀਂ ਚਾਚੇ ਨੂੰ ਫੋਨ ਦਿੱਤਾ ਹੋਇਆ ਆਪਦਾ। ਉਹਨਾਂ ਰਾਤੀ ਚਾਚੇ ਨੂੰ ਕੁੱਟਿਆ ਤੇ ਹੁਣ ਸਵੇਰੇ 8:30 ਸਾਨੂੰ ਦੱਸਿਆ ਵੀ ਪੂਰਾ ਹੋ ਗਿਆ। ਹੁਣ ਮੰਨ ਨਹੀਂ ਰਹੇ। ਰਾਤ ਨੂੰ ਸਾਰੀ ਜੇਲ੍ਹ ਵਾਲੇ ਫੋਨ ਕਰ ਕਰ ਦੱਸੀ ਜਾ ਰਹੇ ਸਾਨੂੰ, ਕਹਿੰਦੇ ਇਹਨਾਂ ਨੇ ਬਹੁਤ ਕੁੱਟਿਆ, ਬਹੁਤ ਕੁੱਟਿਆ ਸਾਰੀ ਰਾਤ।
ਤੁਹਾਡਾ ਕੀ ਨਾਮ ਹੈ?
ਮੇਰਾ ਕਿਰਨਜੀਤ ਨਾਮ ਆ, ਮੇਰਾ ਸਹੁਰਾ ਇਹ।
ਜਿਹਦੀ ਡੈਥ ਹੋਈ ਹੈ?
ਸਾਡੇ ਛੋਟੇ ਛੋਟੇ ਬੱਚੇ ਆ, ਅਸੀਂ ਕਿੱਥੇ ਜਾਵਾਂਗੇ? 1 ਸਾਲ 2 ਮਹੀਨੇ ਹੋ ਗਏ ਅੰਦਰ ਉਹਨੂੰ।
ਜੇਲ੍ਹ ਵਾਲਿਓ, ਜੇ ਸਾਡੀਆਂ ਨੌਕਰੀਆਂ ਲੈ ਕੇ ਭੁੱਖ ਨਹੀਂ ਮਿਟੀ ਓਏ।
ਕੇਸ ਪੈ ਗਿਆ ਸੀ।
ਤੁਸੀਂ ਪੈਸਾ ਮੰਗਦੇ, ਅਸੀਂ ਪੈਸਾ ਦਿੰਦੇ।
ਤੇ ਤੁਹਾਡੇ
ਅਸੀਂ ਝੁੱਗੀਆਂ 'ਚ ਰਹਿ ਲੈਂਦੇ, ਉਹ ਤੁਸੀਂ ਨੂੰ ਪਾਇਆ ਵੀ ਨਹੀਂ ਨਸ਼ਾ, ਉਹ ਤੁਹਾਨੂੰ ਮੈਂ ਪੁਲਿਸ ਸਸਪੈਂਡ ਕਰਾਈ।
ਦੋਨੇ ਇਕੱਠੇ ਹੀ ਸੀ, ਰਾਤੀ ਉਹ ਆਏ ਨੇ ਜੇਲ੍ਹ ਚੋਂ। ਨਾ, ਰਾਤੀ ਆਏ ਨੇ ਉਹ ਜੇਲ੍ਹ ਚੋਂ।
ਉਹ ਪੁਲਿਸ ਨੇ ਵੀ ਕਿਹਾ ਵੀ ਸਾਡਾ
ਰਾਤੀ ਉਹਨਾਂ ਦੀ ਜ਼ਮਾਨਤ ਹੋਈ, ਅਸੀਂ ਉਹਨਾਂ ਨੂੰ ਲੈ ਕੇ ਆਏ ਆ।
ਪੁਲਿਸ ਨੇ ਤਾਂ ਇਹਦੇ ਲੱਤਾਂ ਸਿਰ ਭੰਨਿਆ ਤਾਂ ਮੈਂ ਦਵਾਈਆਂ
ਤੇ ਮੈਂ ਵੀ ਜੇਲ੍ਹ ਚੋਂ ਹੀ ਆਈ ਕੱਲ੍ਹ। ਮੇਰਾ ਚਾਚਾ ਅੰਦਰ ਦਾ ਜੇਲ੍ਹ 'ਚ, ਉਹਦੀ ਡੈਥ ਹੋਈ ਹੈ ਤੇ ਜੇਲ੍ਹ ਨੇ ਪ੍ਰਸ਼ਾਸਨ ਨੇ ਕੁੱਟ-ਕੁੱਟ ਕੇ ਮਾਰਿਆ ਜੀ ਉਹਨੂੰ। ਅੰਦਰੋਂ ਮੈਨੂੰ ਫੋਨ ਆਇਆ ਤਾਂ ਪਤਾ ਵੀ ਲੱਗੇ ਅੰਦਰੋਂ ਉਹਦੀ ਕੁੱਟਮਾਰ ਕੀਤੀ ਗਈ ਹੈ।
ਕੁੱਟਮਾਰ ਕਾਹਦੇ ਲਈ ਕੀਤੀ ਗਈ ਹੈ?
ਅੰਦਰੋਂ ਜਦੋਂ ਮੈਂ ਬਾਹਰ ਆਇਆ ਜੇਲ੍ਹ ਤੋਂ ਕੱਲ੍ਹ ਰਾਤ ਨੂੰ, ਮੈਂ 7:30 ਵਜੇ ਬਾਹਰ ਆਇਆ, ਉਸ ਟਾਈਮ ਤਿੰਨ ਬੰਦੇ ਫੜੇ ਗਏ ਤੇ ਉਹਨਾਂ ਦੀ ਪਸ਼ੂਆਂ ਦੀ ਤਰ੍ਹਾਂ ਕੁੱਟਮਾਰ ਕਰ ਰਹੇ ਤੇ ਪ੍ਰਸ਼ਾਸਨ ਉਹਦੀ ਕੁੱਟਮਾਰ ਪਸ਼ੂਆਂ ਦੀ ਕਰ ਰਹੇ ਤੇ ਤਾਂ ਉਹਨਾਂ ਨੇ ਨਾਮ ਲਿੱਤਾ ਚਰਨਪ੍ਰੀਤ ਸਿੰਘ ਦਾ, ਜਿਹਨਾਂ ਦੀ ਡੈਥ ਹੋਈ ਹੈ, ਕਿ ਇਹਨਾਂ ਨੇ ਇਹਦਾ ਫੋਨ ਸੀ। ਜਦੋਂ ਉਹਨਾਂ ਤੋਂ ਫੋਨ ਫੜਿਆ ਗਿਆ ਇਹ, ਉਹ ਤੋਂ ਬਾਅਦ ਚਰਨਪ੍ਰੀਤ ਸਿੰਘ ਨੂੰ ਕੱਟ ਕੇ ਲਿਆਂਦਾ, ਉਹਨਾਂ ਨੂੰ ਕੁੱਟਮਾਰ ਕੀਤੀ ਗਈ, ਉਹ ਤੋਂ ਬਾਅਦ ਉਹਦੀ ਮੌਤ ਹੋਈ।
ਕੁੱਟਮਾਰ ਕੀਤੀ ਕਾਹਦੇ, ਕੀ ਰੀਜ਼ਨ ਸੀਗਾ, ਕਿਹੜੇ ਕੇਸ 'ਚ ਬੰਦ ਸੀਗਾ?
ਐਨਡੀਪੀਐਸ ਦੇ ਅੰਦਰ ਬੰਦ ਦਾ ਜੀ। ਜਦੋਂ ਕਿਸੇ ਤੋਂ ਫੋਨ ਫੜਿਆ ਗਿਆ, ਉਹਨਾਂ ਨੇ ਝੂਠਾ ਨਾਮ ਲੈ ਦਿੱਤਾ ਅੱਗੇ ਵੀ ਇਹ ਤੋਂ ਫੋਨ ਚੰਨੀ ਤੋਂ ਲਿਆ ਤਾ, ਚਰਨਪ੍ਰੀਤ ਤੋਂ ਲਿਆ ਤਾ। ਤਾਂ ਕਰਕੇ ਉਹਨਾਂ ਨੇ ਪ੍ਰਸ਼ਾਸਨ ਨੇ ਕੱਢ ਕੇ ਕੁੱਟਮਾਰ ਕੀਤੀ।
ਕਿੰਨੇ ਚਿਰ ਤੋਂ ਅੰਦਰ ਦੇ?
14 ਮਹੀਨੇ ਤੋਂ ਅੰਦਰ ਦੇ ਜੀ।
ਕਿਸ ਚੀਜ਼ ਨਾਲ ਕੁੱਟਿਆ ਉਹਨਾਂ ਨੇ?
ਡੰਡਿਆਂ ਨਾਲ ਹੀ ਕੁੱਟਦੇ ਆ ਜੀ ਅੰਦਰ, ਮੇਰੇ ਸਾਹਮਣੇ ਕੁੱਟੇ ਤਿੰਨ ਬੰਦੇ, ਪਸ਼ੂਆਂ ਦੀ ਤਰ੍ਹਾਂ ਕੁੱਟੇ ਜੀ।
ਕੋਈ ਬੋਡੀ ਤੇ ਨਿਸ਼ਾਨ ਹੈਗੇ, ਤੁਸੀਂ ਦੇਖੇ ਹੁਣ?
ਬੋਡੀ ਤੇ ਇੱਕ ਬਾਂਹ ਤੇ ਨਿਸ਼ਾਨ ਹੈ ਜੀ।
ਅੱਗੇ ਕੀ ਮੰਗ?
ਕੁੱਟਮਾਰ ਕਰਦਾ ਕੌਣ ਹੈ?
ਇੱਥੇ ਜੀ ਪ੍ਰਸ਼ਾਸਨ ਕਰਦਾ ਜੀ, ਮੁਲਾਜ਼ਮ ਕਰਦੇ ਆ।
ਕੌਣ ਕਰਦਾ, ਨਾਮ?
ਨਾਮ ਤਾਂ ਸਾਰੇ ਹੀ ਕਰਦੇ ਆ ਜੀ, ਜਦੋਂ ਜਿਹਦੀ ਡਿਊਟੀ ਉਹਨੂੰ ਕਰਨਾ ਹੀ ਪੈਣਾ ਜੀ। ਕਰਦੇ ਆ ਜੀ, ਜਦੋਂ ਬੜੇ ਅਫਸਰਾਂ ਦੇ ਹੁਕਮ ਆਉਂਦੇ ਸਾਰੇ ਕਰਦੇ ਆ ਜੀ।
ਜੇਲ੍ਹ ਵਾਲੇ ਕਹਿੰਦੇ ਮੀਡੀਆ ਨੂੰ ਅੰਦਰ ਭੇਜੋ, ਅਸੀਂ ਦਵਾਂਗੇ ਗਵਾਹੀਆਂ ਸਾਰੀਆਂ।
ਅੰਦਰ ਜਾਓ ਜੀ, ਮੀਡੀਆ ਅੰਦਰ ਜਾਓ, ਕਵਰੇਜ ਕਰਕੇ ਆਵੇ ਜੀ, ਪਤਾ ਲੱਗੇ।
ਕੁੱਟ ਦੇ ਕਾਰਨ ਮੁੰਡਾ ਮਰਿਆ ਜੀ, ਅੰਦਰੋਂ ਆ ਰਹੇ।
ਕੁੱਟਮਾਰ ਦੇ ਕਾਰਨ ਡੈਥ ਹੋਈ ਹੈ ਜੀ। ਅੰਦਰ ਜਾ ਕੇ ਤੁਸੀਂ ਕਵਰੇਜ ਕਰੋ, ਸਭ ਪਤਾ ਲੱਗੂਗਾ। ਅੰਦਰ ਬੰਦੇ ਰੋਟੀ ਭੁੱਖ ਹੜਤਾਲ ਤੇ ਬੈਠੇ ਆ।
ਉਹਦੀ ਬੈਰਕ ਵਾਲੇ ਕਹਿੰਦੇ ਅਸੀਂ ਗਵਾਹੀਆਂ ਦਵਾਂਗੇ।
ਭੁੱਖ ਹੜਤਾਲ ਦੇ ਬੰਦੇ ਬੈਠੇ, ਉਹਨਾਂ ਦੀ ਕਵਰੇਜ ਕਰੋ ਜੀ ਜਾ ਕੇ, ਸਾਰਾ ਪਤਾ ਲੱਗੂਗਾ।
ਹੜਤਾਲ ਤੇ ਕਾਹਦੇ ਬੈਠੇ ਆ?
ਉਹਨਾਂ ਨੂੰ ਪਤਾ ਹੀ ਬੰਦਾ ਗਲਤ ਮਾਰਿਆ ਜੀ ਇਹਨਾਂ ਨੇ। ਅੰਦਰੋਂ ਮੈਨੂੰ ਫੋਨ ਆ ਰਹੇ ਸਵੇਰ ਦੇ ਬਾਰ-ਬਾਰ ਵੀ ਬੰਦਾ ਨਜਾਇਜ਼ ਮਾਰਿਆ ਨੇ, ਰਾਤ ਸਾਰੀ ਰਾਤ ਕੁੱਟਮਾਰ ਕਰੀ ਕੱਢ ਕੇ ਲੈ ਗਏ। ਆਹ ਗੱਲ
ਬੰਦੇ ਭੁੱਖ ਹੜਤਾਲ ਤੇ ਬੈਠੇ?
ਭੁੱਖ ਹੜਤਾਲ ਤੇ ਪੂਰੀ ਜੇਲ੍ਹ ਹੈ ਜੀ ਆਪਣੇ ਨਾਲ, ਉਹਦੀ ਬੈਰਕ ਤਾਂ ਪੂਰੀ ਹੈ ਹੀ ਹੈ ਜੀ, ਜਿਹਦੇ ਚੋਂ ਕੱਢ ਕੇ ਲੈ ਗਏ ਤੇ ਉਹਦੇ ਚ 100 ਬੰਦਾ ਹੈ ਜੀ।
ਹੁਣੇ ਸਵੇਰੇ ਬਰੋਡ ਰੁੱਕਾ ਸਿਵਲ ਹਸਪਤਾਲ ਰੂਪਨਗਰ ਤੋਂ ਮਸੂਲ ਹੋਇਆ ਸੀ ਕਿ ਮੁੰਡਾ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਕੁੱਬਾ ਹੈੜੀ, ਜਿਹੜਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਹਵਾਲਾ ਬਤੌਰ ਹਵਾਲਾਤੀ ਸੀ। ਹਵਾਲਾਤ ਤੋਂ ਬਾਅਦ ਉਹ ਇੱਥੇ ਰਾਤ ਇਹਨਾਂ ਨੂੰ ਹੋਇਆ ਹੋਊਗਾ ਕੋਈ, ਇਹਦਾ ਡਾਕਟਰ ਨੂੰ ਦੱਸਣ ਮੁਤਾਬਕ ਵੀ ਅਟੈਕ ਹੋ ਗਿਆ ਉਹਨੂੰ। ਅਟੈਕ ਦੇ ਵਿੱਚ ਉਹ ਇੱਥੇ ਹਸਪੀਟਲ ਲੈ ਕੇ ਆਏ, ਹਸਪੀਟਲ ਲੈਂਦੇ ਲੈਂਦੇ ਉਹਦੀ ਡੈਥ ਹੋ ਗਈ ਸੀ, ਮੌਤ ਹੋ ਗਈ ਸੀ। ਆਹੀ ਗੱਲ ਆਈ ਹੈ ਜੀ। ਉਹਦੀ ਜਿਹੜੀ ਕਾਰਵਾਈ ਮੈਜਿਸਟਰੇਟ ਸਾਹਿਬ ਕਰ ਰਹੇ ਨੇ, ਮੈਜਿਸਟਰੇਟ ਸਾਹਿਬ ਜੋ ਹੁਕਮ ਦੇਣਗੇ ਉਹਦੇ ਆਧਾਰ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ।
ਕਿਹੜੇ ਮਿਨਿਸਟਰ ਸਾਹਿਬ?
ਮਿਸਟਰ ਸ਼੍ਰੀ ਜਸਪ੍ਰੀਤ ਸਿੰਘ ਜੀ ਆਏ ਸੀ ਜੀ ਉਹ ਹੈ।
ਤੇ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ, ਕੋਈ ਇਸ ਤਰ੍ਹਾਂ ਦੀ ਗੱਲ ਦਾ ਵੀ ਕੋਈ
ਇਹ ਮੈਜਿਸਟਰੇਟ ਸਾਹਿਬ ਦੇਖ ਰਹੇ, ਇਨਕੁਆਇਰੀ ਕਰ ਰਹੇ, ਜੋ ਮੈਜਿਸਟਰੇਟ ਸਾਹਿਬ ਜੋ ਵਾਜਬ ਹੋਊਗਾ, ਜਿਵੇਂ ਵੀ ਹੋਊਗਾ ਦੱਸ।